ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਸਰਦੀਆਂ ਲਈ ਸਪੈਸ਼ਲ ਸੁੜਕਾ, ਦੋਧੀ ਵੀ ਕਿਹਾ ਜਾਂਦਾ ਜਿਹਨੂੰ। ਇਹ ਖੰਘ ਜ਼ੁਕਾਮ ਲਈ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਇਹਦੇ ਲਈ ਇੱਕ ਪੈਨ ਵਿੱਚ ਪਾਵਾਂਗੇ 1 ਚਮਚ ਦੇਸੀ ਘਿਓ ਤੇ 1 ਚਮਚ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰਕੇ 1 ਚਮਚ ਅਸੀਂ ਬੇਸਣ ਐਡ ਕਰ ਦਾਂਗੇ। ਅਸੀਂ ਇੱਕ ਗਲਾਸ ਬਣਾ ਰਹੇ ਹਾਂ ਇਹ। ਜੇ ਤੁਸੀਂ ਜ਼ਿਆਦਾ ਬਣਾਉਣਾ ਚਾਹੁੰਦੇ ਹੋ ਤਾਂ ਬੇਸਣ ਦੀ ਤੇ ਘਿਓ ਦੀ ਕੁਆਂਟੀਟੀ ਤੁਸੀਂ ਜ਼ਿਆਦਾ ਲੈ ਸਕਦੇ ਹੋ। ਬੇਸਣ ਨੂੰ ਚੰਗੀ ਤਰ੍ਹਾਂ ਸਲੋ ਗੈਸ ਤੇ ਭੁੰਨ ਲੈਣਾ ਆ। ਜਦੋਂ ਤੱਕ ਇਹਦਾ ਕਲਰ ਚੇਂਜ ਨਾ ਹੋ ਜਾਵੇ, ਉਦੋਂ ਤੱਕ ਅਸੀਂ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਭੁੰਨ ਲਾਂਗੇ। ਇਹਦੇ ਵਿੱਚ ਪਾਵਾਂਗੇ 1 ਪਿੰਚ ਹਲਦੀ ਤੇ 1 ਪਿੰਚ ਅਸੀਂ ਪਾਵਾਂਗੇ ਅਦਰਕ ਦਾ ਪਾਊਡਰ। ਚੰਗੀ ਤਰ੍ਹਾਂ ਇਹਨੂੰ ਭੁੰਨ ਲਿਆ। ਇੱਕ ਗਲਾਸ ਅਸੀਂ ਦੁੱਧ ਐਡ ਕਰ ਦਾਂਗੇ ਇਹਦੇ ਵਿੱਚ। ਪਤਲਾ ਹੀ ਹੁੰਦਾ ਆ ਇਹ, ਜ਼ਿਆਦਾ ਗਾੜਾ ਨਹੀਂ ਹੁੰਦਾ। ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਿਸ਼ਮਿਸ਼ ਤੇ ਬਦਾਮ ਤੇ 1 ਚਮਚ ਅਸੀਂ ਸ਼ੱਕਰ ਦਾ ਐਡ ਕਰ ਦਾਂਗੇ। ਤੁਸੀਂ ਇਹਨੂੰ ਫਿੱਕਾ ਵੀ ਪੀ ਸਕਦੇ ਹੋ। ਇਹ ਤੁਹਾਡੀ ਖਾਂਸੀ ਜ਼ੁਕਾਮ ਲਈ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ ਆ। ਇਹਨੂੰ ਅਸੀਂ ਰਾਤ ਨੂੰ ਸੌਣ ਟਾਈਮ ਅਸੀਂ ਪੀਣਾ ਆ, ਦਿਨ ਵਿੱਚ ਹਵਾ ਵਿੱਚ ਨਹੀਂ ਪੀਣਾ ਹੈਗਾ ਬਿਲਕੁਲ ਹੀ। ਇਹਨੂੰ ਪੀਣ ਤੋਂ ਬਾਅਦ ਅਸੀਂ ਕੰਬਲ ਰਜਾਈ ਵਿੱਚ ਕੇ ਪੈ ਜਾਣਾ ਹੈ। ਸਾਡਾ ਸੁੜਕਾ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ।